ਬਹੁਤ ਤਰ੍ਹਾਂ ਦੇ ਅਚਾਰ ਦੀਆਂ ਆਪਾਂ ਵੀਡੀਓ ਬਣਾਈਆਂ ਤੇ ਤੁਸੀਂ ਬੜੀਆਂ ਹੀ ਪਸੰਦ ਕੀਤੀਆਂ, ਵਧੀਆ ਵਧੀਆ ਕਮੈਂਟ ਕੀਤੇ। ਅੱਜ ਇੱਕ ਭੈਣ ਦੀ ਸਪੈਸ਼ਲ ਡਿਮਾਂਡ ਤੇ ਬਣਾਇਆ ਆਪਾਂ ਕਰੇਲਿਆਂ ਦਾ ਅਚਾਰ, ਜਿਹੜਾ ਕਿ ਖਾਣ ਵਿੱਚ ਬਹੁਤ ਜ਼ਿਆਦਾ ਵਧੀਆ ਤਾਂ ਹੁੰਦਾ ਹੀ ਹੈ, ਪਰ ਇਹਦੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਨੇ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਲਈ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਹੈ। ਖੂਨ ਨੂੰ ਸਾਫ਼ ਰੱਖਦਾ ਹੈ, ਪਾਚਨ ਸ਼ਕਤੀ ਠੀਕ ਰੱਖਦਾ ਹੈ। ਹੁਣ ਕਿੰਨੇ ਫਾਇਦੇ ਨੇ ਕਰੇਲੇ ਦੇ, ਇਹ ਗਿਣੇ ਨਹੀਂ ਜਾਣੇ, ਪਰ ਅਕਸਰ ਹੀ ਅਸੀਂ ਇਹ ਅਚਾਰ ਘੱਟ ਖਾਂਦੇ ਹਾਂ। ਇਸ ਤਰੀਕੇ ਨਾਲ ਬਣਾਇਓ, ਬਹੁਤ ਵਧੀਆ ਅਚਾਰ ਬਣਦਾ। ਆਪਣੇ ਕੋਲੇ ਸਵਾ ਕਿਲੋ ਦੇ ਲਗਭਗ ਕਰੇਲੇ ਨੇ। ਚੰਗੀ ਤਰ੍ਹਾਂ ਉਹਨਾਂ ਨੂੰ ਧੋ ਲਿਆ, ਪੰਜ ਕੁ ਮਿੰਟਾਂ ਲਈ ਤੁਸੀਂ ਉਹਨਾਂ ਨੂੰ ਭਿਉਂ ਕੇ ਰੱਖ ਦਿਓ। ਫਿਰ ਛਾਨਣੀ ਵਿੱਚ ਪਾ ਕੇ ਦੋ ਤਿੰਨ ਘੰਟਿਆਂ ਲਈ ਇਹਨਾਂ ਨੂੰ ਸੁਕਾ ਲਿਓ, ਗਿੱਲੇ ਬਿਲਕੁਲ ਨਹੀਂ ਹੋਣੇ ਚਾਹੀਦੇ। ਆਪਣੇ ਕੋਲੇ ਸਵਾ ਕਿਲੋ ਹੀ ਕਰੇਲੇ ਆ, ਦੋ ਵਾਰੀਆਂ 'ਚ ਆਪਾਂ ਧੋਤੇ ਆ ਕਿਉਂਕਿ ਕਈਆਂ ਨੂੰ ਲੱਗੂ ਬਹੁਤ ਥੋੜੇ ਕਰੇਲੇ ਆ। ਜਦੋਂ ਹੀ ਚੰਗੀ ਤਰ੍ਹਾਂ ਸੁੱਕ ਗਏ, ਪਾਣੀ ਬਿਲਕੁਲ ਨਾ ਹੋਵੇ, ਸਾਈਡਾਂ ਤੋਂ ਇਹਨਾਂ ਨੂੰ ਕੱਟ ਦਿਓ ਤੇ ਫਿਰ ਆਪਾਂ ਇਹਨੂੰ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲਾਂਗੇ। ਕਰੇਲਿਆਂ ਵਿੱਚ ਬੀਜ ਹੋਣ ਕੋਈ ਗੱਲ ਨਹੀਂ, ਇਹਨੂੰ ਇਸੇ ਤਰੀਕੇ ਨਾਲ ਹੀ ਤੁਸੀਂ ਕੱਟਦੇ ਜਾਣਾ ਹੈਗਾ। ਸ਼ੇਪ ਕੋਈ ਮਰਜ਼ੀ ਲੈ ਲਿਓ, ਮੈਂ ਥੋੜੀ ਜਿਹੀ ਲੰਬੀ ਲਈ ਹੈ ਤਾਂ ਕਿ ਦੇਖਣ ਵਿੱਚ ਵੀ ਵਧੀਆ ਲੱਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਇਹਨੂੰ ਸਿੱਧੇ ਗੋਲ ਆਕਾਰ ਵਿੱਚ ਵੀ ਕੱਟ ਸਕਦੇ ਹੋ। ਸਾਰੇ ਕਰੇਲਿਆਂ ਨੂੰ ਕੱਟ ਲਿਆ ਤੇ ਜੇ ਕੋਈ ਕਰੇਲਾ ਤੁਹਾਨੂੰ ਲੱਗੇ ਵੀ ਵਿੱਚੋਂ ਲਾਲ ਜਿਹੇ ਰੰਗ ਦਾ, ਥੋੜੇ ਜਿਹੇ ਜ਼ਿਆਦਾ ਪੱਕੇ ਜਿਹੇ ਹੁੰਦੇ ਆ, ਤਾਂ ਉਸ ਤੋਂ ਬਾਅਦ ਵਿਚਕਾਰ ਉਹਦੇ ਕੱਟ ਲਗਾ ਲਿਓ ਤੇ ਉਹਦੇ ਬੀਜ ਵਗੈਰਾ ਸਾਰੇ ਬਾਹਰ ਕੱਢ ਦਿਓ ਤੇ ਉਹਨੂੰ ਸਿੰਪਲ ਤਰੀਕੇ ਨਾਲ ਕੱਟ ਲਿਓ। ਕੋਈ ਵੀ ਕਰੇਲਾ ਖਰਾਬ ਕਰਨ ਦੀ ਕੋਈ ਜ਼ਰੂਰਤ ਨਹੀਂ। ਸਾਰੇ ਕਰੇਲਿਆਂ ਦੇ ਵਿੱਚ ਇੱਕ ਦੋ ਕਰੇਲੇ ਹੀ ਇਹੋ ਜਿਹੇ ਹੁੰਦੇ ਆ, ਜ਼ਿਆਦਾਤਰ ਕਰੇਲੇ ਸਾਫ਼ ਹੀ ਹੁੰਦੇ ਆ। ਉਸ ਤੋਂ ਬਾਅਦ ਇਹਨੂੰ ਵੀ ਆਪਾਂ ਸਿੰਪਲ ਤਰੀਕੇ ਨਾਲ ਕੱਟ ਲਿਆ ਤੇ ਇਹਨਾਂ ਨੂੰ ਇੱਕ ਖੁੱਲੇ ਜਿਹੇ ਭਾਂਡੇ ਵਿੱਚ ਤੁਸੀਂ ਪਾ ਲਿਓ। ਸਵਾ ਕਿਲੋ ਕਰੇਲੇ ਦੇ ਵਿੱਚ ਸਾਰਾ ਨਮਕ ਆਪਾਂ ਸੌ ਗ੍ਰਾਮ ਦੇ ਲਗਭਗ ਪਾਉਣਾ, ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਉਹ ਥੋੜਾ ਜਿਹਾ ਕੁਝ ਪਹਿਲਾਂ ਪਾ ਲਿਓ, ਬਾਅਦ ਚ ਪਾ ਲਿਓ, ਤੁਹਾਡੀ ਮਰਜ਼ੀ। ਸਾਰਾ ਨਮਕ ਆਪਣਾ ਸੌ ਗ੍ਰਾਮ ਹੀ ਹੋਣਾ ਚਾਹੀਦਾ। ਬਾਕੀ ਤੁਸੀਂ ਟੇਸਟ ਕਰਕੇ ਦੇਖ ਲਿਓ, ਇਹ ਤੁਸੀਂ ਬਾਅਦ ਵਿੱਚ ਵੀ ਮਿਕਸ ਕਰ ਸਕਦੇ ਹੋ। ਦੋ ਤਿੰਨ ਚਮਚ ਇੱਥੇ ਭਰ ਕੇ ਆਪਾਂ ਨਮਕ ਦੇ ਪਾਏ ਆ, ਅੱਧਾ ਚਮਚ ਪਾਇਆ ਹਲਦੀ ਦਾ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ, ਧੋਵਾਂਗੇ ਬਿਲਕੁਲ ਨਹੀਂ ਕਿਉਂਕਿ ਆਪਾਂ ਕਰੇਲਿਆਂ ਨੂੰ ਪਹਿਲਾਂ ਹੀ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ। ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਆਪਾਂ ਪੰਜ ਛੇ ਘੰਟਿਆਂ ਲਈ ਰੈਸਟ ਤੇ ਰੱਖ ਦਾਂਗੇ। ਕਿਸੇ ਵੀ ਪੱਖੇ ਥੱਲੇ ਵੀ ਤੁਸੀਂ ਰੱਖ ਸਕਦੇ ਹੋ ਕਿਉਂਕਿ ਜ਼ਿਆਦਾ ਗਰਮੀ ਦਾ ਮੌਸਮ ਹੈ, ਬਿਲਕੁਲ ਵੀ ਇਹਨਾਂ ਵਿੱਚੋਂ ਸਮੈਲ ਨਾ ਆਵੇ, ਉਸ ਹਿਸਾਬ ਨਾਲ ਤੁਸੀਂ ਵਧੀਆ ਠੰਡੀ ਥਾਂ ਤੇ ਰੱਖਿਓ। ਪੰਜ ਛੇ ਘੰਟਿਆਂ ਦੇ ਬਾਅਦ ਜਦੋਂ ਇਹ ਕਰੇਲਿਆਂ ਨੂੰ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਸੌਫਟ ਹੋ ਜਾਣਗੇ। ਉਸ ਤੋਂ ਬਾਅਦ ਇਹਨਾਂ ਨੂੰ ਹਲਕਾ ਹਲਕਾ ਜਿਹਾ ਹੱਥਾਂ ਨਾਲ ਨਿਚੋੜ ਲਿਓ ਤਾਂ ਕਿ ਜਿਹੜਾ ਪਾਣੀ ਉੱਪਰ ਦੀ ਹੈ ਉਹ ਨਿਕਲ ਜੇ ਤੇ ਜਿਹੜੇ ਮੋਟੇ ਬੀਜ ਹੈ ਉਹ ਵੀ ਆਪਣੇ ਆਪ ਹੀ ਨਿਕਲਣੇ ਸ਼ੁਰੂ ਹੋ ਜਾਣਗੇ। ਜ਼ਿਆਦਾ ਦਬਾ ਕੇ ਨਿਚੋੜਨ ਦੀ ਕੋਈ ਜ਼ਰੂਰਤ ਨਹੀਂ, ਨਹੀਂ ਤਾਂ ਕਰੇਲੇ ਟੁੱਟ ਜਾਣਗੇ, ਜ਼ਿਆਦਾ ਵੀ ਨਾ ਦਬਾਇਓ। ਉਸ ਤੋਂ ਬਾਅਦ ਦੇਖੋ ਜੀ, ਇਹ ਸਾਰੇ ਬੀਜ ਨਿਕਲ ਗਏ। ਆਹੀ ਪਾਣੀ ਹੈ ਜਿਹੜਾ ਪਰਾਤ ਦੇ ਵਿੱਚ ਥੋੜਾ ਜਿਹਾ ਨਾਲ ਲੱਗਿਆ, ਜ਼ਿਆਦਾ ਪਾਣੀ ਵੀ ਆਪਾਂ ਨਹੀਂ ਕੱਢਾਂਗੇ। ਫਿਰ ਆਪਾਂ ਲਿਆ ਜੀ ਕੋਈ ਵੀ ਟਾਵਲ ਵਗੈਰਾ ਜਾਂ ਤੁਸੀਂ ਕੱਪੜਾ ਲੈ ਲਿਓ, ਉਹਦੇ ਉੱਪਰ ਇਹਨੂੰ ਸੁਕਾ ਦਿਓ।
ਛੇ ਸੱਤ ਘੰਟੇ ਤੁਸੀਂ ਇਹਨੂੰ ਪੱਖੇ ਦੇ ਥੱਲੇ ਸੁਕਾਉਣਾ ਹੈਗਾ। ਰਾਤ ਦਾ ਟਾਈਮ ਸੀ, ਇਸ ਲਈ ਪੂਰੀ ਰਾਤ ਬੀਤ ਗਈ ਤੇ ਪੱਖੇ ਦੇ ਥੱਲੇ ਪਏ ਰਹੇ। ਧੁੱਪ ਵਿੱਚ ਇਹਨੂੰ ਤੁਸੀਂ ਬਿਲਕੁਲ ਨਾ ਸੁਕਾਇਓ, ਕਿਉਂਕਿ ਇਹਦਾ ਕਲਰ ਵਗੈਰਾ ਉੱਡ ਜਾਣਾ ਤੇ ਇਹ ਚੀੜੇ ਹੋ ਜਾਣਗੇ, ਵਧੀਆ ਨਹੀਂ ਬਣਨੇ। ਤੇ ਸਾਈਜ਼ ਵੀ ਇਹਨਾਂ ਦਾ ਕਾਫੀ ਛੋਟਾ ਹੋ ਜਾਂਦਾ ਕਿਉਂਕਿ ਇਹ ਚੀੜੇ ਹੋ ਜਾਂਦੇ ਆ ਸੁੱਕ ਕੇ। ਇਸ ਲਈ ਜਦੋਂ ਹੀ ਇਹਨਾਂ ਨੂੰ ਆਪਾਂ ਅਗਲੇ ਦਿਨ ਦੇਖਿਆ ਤਾਂ ਪੂਰੇ ਸੌਫਟ ਹੋਏ ਪਏ ਸੀ। ਤੁਸੀਂ ਇਹ ਅਚਾਰ ਬਣਾ ਕੇ ਨਾਲ ਦੀ ਨਾਲ ਹੀ ਖਾਣਾ ਸ਼ੁਰੂ ਕਰ ਦਿਓ, ਬਹੁਤ ਜ਼ਿਆਦਾ ਟੇਸਟੀ ਬਣਦਾ। ਉਸ ਤੋਂ ਬਾਅਦ ਇਹਦੇ ਲਈ ਦੋ ਚਮਚ ਲਏ ਆਪਾਂ ਸਾਬਤ ਧਨੀਏ ਦੇ, ਸਿੰਪਲ ਜਿਹਾ ਇਹਦਾ ਮਸਾਲਾ। ਇੱਕ ਚਮਚ ਲਵਾਂਗੇ ਆਪਾਂ ਸੌਂਫ ਦਾ। ਸੌਂਫ ਵਿੱਚ ਕੁਦਰਤੀ ਖੰਡ ਬਿਲਕੁਲ ਨਹੀਂ ਹੁੰਦੀ। ਜਦੋਂ ਇਹਨੂੰ ਤਿਆਰ ਕਰਦੇ ਆ, ਇਹਦੇ ਵਿੱਚ ਜ਼ੀਰੋ ਗ੍ਰਾਮ ਚੀਨੀ ਹੁੰਦੀ ਹੈ। ਜਿਨ੍ਹਾਂ ਨੂੰ ਸ਼ੂਗਰ ਵਗੈਰਾ ਦੀ ਪ੍ਰੋਬਲਮ ਜ਼ਿਆਦਾ ਹੈ, ਉਹ ਤੁਸੀਂ ਸੌਂਫ ਨੂੰ ਬਿਲਕੁਲ ਨਾ ਪਾਇਓ, ਪਰ ਆਪਾਂ ਇੱਕ ਚਮਚ ਪਾਇਆ ਟੇਸਟ ਲਈ, ਕਿਉਂਕਿ ਸਾਰੇ ਹੀ ਇਸ ਅਚਾਰ ਨੂੰ ਯੂਜ਼ ਕਰ ਸਕਣ। ਉਸ ਤੋਂ ਬਾਅਦ ਇਹਦੇ ਵਿੱਚ ਡੇਢ ਤੋਂ ਦੋ ਚਮਚ ਪਾਉਣੇ ਆ ਤੁਸੀਂ ਜੀਰੇ ਦੇ, ਆਪਣੇ ਟੇਸਟ ਦੇ ਹਿਸਾਬ ਨਾਲ ਪਾ ਲਿਓ। ਇੱਕ ਚਮਚ ਪਾਇਆ ਮੇਥੀ ਦਾਣੇ ਦਾ, ਉਸ ਤੋਂ ਵੀ ਥੋੜ੍ਹਾ ਜਿਹਾ ਘੱਟ ਹੀ ਹੈਗਾ। ਤਿੰਨ ਪਾਈਆਂ ਸੁੱਕੀਆਂ ਲਾਲ ਮਿਰਚਾਂ, ਇੱਕ ਟੁਕੜਾ ਦਾਲਚੀਨੀ ਦਾ, ਦਸ ਕੁ ਪਾਈਆਂ ਆਪਾਂ ਕਾਲੀਆਂ ਮਿਰਚਾਂ, ਦਸ ਪੰਦਰਾਂ ਪਾ ਲਿਓ, ਇਹਦਾ ਟੇਸਟ ਵਧੀਆ ਹੀ ਆਉਣਾ, ਕੋਈ ਗੱਲ ਨਹੀਂ। ਮਸਾਲਿਆਂ ਨੂੰ ਹਲਕਾ ਜਿਹਾ ਆਪਾਂ ਰੋਸਟ ਕਰ ਲਿਆ ਤੇ ਉਸ ਤੋਂ ਬਾਅਦ ਲਾਸਟ ਤੇ ਆਪਾਂ ਪਾਵਾਂਗੇ ਦੋ ਚਮਚੇ ਦੇ ਵਿੱਚ ਰਾਈ ਦੇ। ਇਹ ਪਾਉਣੀ ਬਹੁਤ ਜ਼ਰੂਰੀ ਹੈ ਕਿਉਂਕਿ ਰਾਈ ਨਾਲ ਹੀ ਇਹ ਅਚਾਰ ਬਹੁਤ ਜ਼ਿਆਦਾ ਵਧੀਆ ਬਣਦਾ। ਪਰ ਇੱਥੇ ਤੁਸੀਂ ਗੈਸ ਨੂੰ ਬਿਲਕੁਲ ਬੰਦ ਕਰ ਦਿਓ ਤੇ ਇਹਨੂੰ ਆਪਾਂ ਗਰਮ ਪੈਨ ਦੇ ਵਿੱਚ ਹੀ ਇੱਕ ਮਿੰਟ ਇਸੇ ਤਰੀਕੇ ਨਾਲ ਰੋਸਟ ਕਰ ਲਾਂਗੇ। ਫਿਰ ਠੰਡਾ ਹੋਣ ਲਈ ਕਿਸੇ ਵੀ ਥਾਲੀ ਵਿੱਚ ਕੱਢ ਕੇ ਰੱਖ ਦਾਂਗੇ। ਸਾਰੇ ਮਸਾਲਿਆਂ ਨੂੰ ਜੱਗ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ, ਦਰਦਰਾ ਜਿਹਾ ਪੀਸ ਲਿਓ, ਮਤਲਬ ਜ਼ਿਆਦਾ ਮੋਟਾ ਵੀ ਨਾ ਹੋਵੇ ਤੇ ਜ਼ਿਆਦਾ ਬਰੀਕ ਵੀ ਨਾ ਹੋਵੇ। ਮਸਾਲੇ ਜਦੋਂ ਠੰਡੇ ਹੋ ਜਾਣ ਉਹਦੀ ਤੁਸੀਂ ਪੀਸਣੇ ਆ। ਮਸਾਲਿਆਂ ਨੂੰ ਇਸ ਤਰੀਕੇ ਨਾਲ ਆਪਾਂ ਪੀਸ ਲਿਆ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਅੱਧਾ ਪੌਣਾ ਚਮਚ ਪਾਇਆ ਕਾਲੇ ਨਮਕ ਦਾ। ਸਫੇਦ ਨਮਕ ਆਪਾਂ ਪਹਿਲਾਂ ਹੀ ਪਾ ਲਿਆ ਸੀ, ਹੁਣ ਆਪਾਂ ਪਾਇਆ ਕਾਲਾ ਨਮਕ। ਸਾਰਾ ਨਮਕ ਆਪਾਂ ਸੌ ਗ੍ਰਾਮ ਦੇ ਲਗਭਗ ਹੀ ਪਾਇਆ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਭਰ ਕੇ ਰੰਗ ਵਾਲੀ ਮਿਰਚ ਦਾ, ਇਹਦੇ ਨਾਲ ਅਚਾਰ ਦਾ ਕਲਰ ਬੜਾ ਹੀ ਵਧੀਆ ਆਉਂਦਾ। ਫਿਰ ਆਪਾਂ ਦਰਦਰੇ ਪੀਸੇ ਹੋਏ ਸਾਰੇ ਮਸਾਲੇ ਇਹਦੇ ਵਿੱਚ ਪਾ ਦਾਂਗੇ। ਅਚਾਰ ਦੀ ਰੈਸਿਪੀ ਕਿਹੋ ਜਿਹੀ ਲੱਗੀ ਜਾਂਦੀ ਹੈ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਹੀ ਇਹ ਜਿਹੜੇ ਕਰੇਲਿਆਂ ਦਾ ਅਚਾਰ ਬਣਾ ਕੇ ਖਾ ਸਕਣ। ਫਿਰ ਲਈਏ ਜੀ ਆਪਾਂ ਹਿੰਗ। ਹਿੰਗ ਅੱਜ ਆਪਣੇ ਕੋਲ ਦਾਣਾਦਾਰ ਸੀ, ਅੱਧਾ ਪੌਣਾ ਚਮਚ ਤੁਸੀਂ ਹਿੰਗ ਦਾ ਲੈ ਲਿਓ, ਪਰ ਆਪਾਂ ਇਹਨੂੰ ਕੁੰਡੀ ਘੋਟੀ ਵਿੱਚ ਕੁੱਟ ਲਿਆ, ਤੁਸੀਂ ਪਾਊਡਰ ਵਾਲੀ ਇਸੇ ਤਰ੍ਹਾਂ ਹੀ ਪਾ ਲਿਓ। ਇਹਦੇ ਵਿੱਚ ਆਪਾਂ ਹਿੰਗ ਮਿਕਸ ਕਰ ਲਈ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੁਸੀਂ ਵਿੱਚ ਮਿਕਸ ਕਰ ਲਿਓ। ਅਚਾਰ ਨੂੰ ਗਿੱਲਾ ਹੱਥ ਨਾ ਲਗਾਇਓ, ਨਾ ਹੀ ਗਿੱਲਾ ਸਪੂਨ ਵਰਤਿਓ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ ਹੌਲੀ ਹੌਲੀ। ਬੜਾ ਹੀ ਸੋਹਣਾ ਅਚਾਰ ਦਾ ਕਲਰ ਆਊਗਾ। ਉਸ ਤੋਂ ਬਾਅਦ ਤੁਸੀਂ ਚਾਹੋ ਤਾਂ ਇਹਦੇ ਵਿੱਚ ਸਿਰਕਾ ਪਾ ਸਕਦੇ ਹੋ, ਇੱਕ ਕੱਪ ਭਰ ਕੇ ਸਿਰਕੇ ਦਾ ਪਾ ਲਿਓ, ਅਚਾਰ ਕਦੇ ਖਰਾਬ ਨਹੀਂ ਹੋਊਗਾ। ਪਰ ਆਪਾਂ ਇਹਦੇ ਵਿੱਚ ਛੇ ਸੱਤ ਨਿੰਬੂਆਂ ਦਾ ਰਸ ਪਾਇਆ ਹੈਗਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਨਿੰਬੂਆਂ ਦਾ ਰਸ ਪਾਉਣ ਨਾਲ ਅਚਾਰ ਵਿੱਚ ਥੋੜ੍ਹੀ ਜਿਹੀ ਖਟਾਸ ਆਉਂਦੀ ਹੈ ਤੇ ਬਹੁਤ ਜ਼ਿਆਦਾ ਇਹ ਟੇਸਟੀ ਬਣਦਾ, ਅਲੱਗ ਜਿਹਾ ਟੇਸਟ ਆਉਂਦਾ। ਅੱਧਾ ਚਮਚਾ ਆਪਾਂ ਇਹਦੇ ਵਿੱਚ ਕਲੌਂਜੀ ਦਾ ਪਾਤਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾਲ ਦੀ ਨਾਲ ਹੀ ਆਪਾਂ ਪਾਤਾ ਇਹਦੇ ਵਿੱਚ ਇੱਕ ਗਲਾਸ ਭਰ ਕੇ ਤੇਲ ਦਾ।
ਗਲਾਸ ਦਾ ਹਿਸਾਬ ਹੀ ਆਪਾਂ ਲਿਆ। ਸਿੰਪਲ ਕੱਚਾ ਤੇਲ ਹੀ ਆਪਾਂ ਇਹਦੇ ਵਿੱਚ ਮਿਕਸ ਕੀਤਾ। ਤੇਲ ਨੂੰ ਆਪਾਂ ਕੋਈ ਗਰਮ ਨਹੀਂ ਕੀਤਾ, ਨਾ ਠੰਡਾ ਕੀਤਾ, ਇਹ ਝੰਜਟਾਂ ਦੀ ਕੋਈ ਜ਼ਰੂਰਤ ਨਹੀਂ, ਸਿੱਧਾ ਤੇਲ ਪਾਤਾ। ਪਰ ਜਿਨ੍ਹਾਂ ਨੂੰ ਤੇਲ ਤੋਂ ਥੋੜ੍ਹੀ ਜਿਹੀ ਸਮੈਲ ਆਉਂਦੀ ਹੈ, ਉਹ ਤੁਸੀਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਓ, ਫਿਰ ਉਹਨੂੰ ਠੰਡਾ ਕਰਕੇ ਅਚਾਰ ਵਿੱਚ ਪਾਇਓ। ਗਰਮ ਤੇਲ ਕਦੇ ਵੀ ਅਚਾਰ ਵਿੱਚ ਨਾ ਪਾਇਓ, ਉਹਦੇ ਨਾਲ ਅਚਾਰ ਹੈ ਜਿਹੜਾ ਉਹ ਖਰਾਬ ਹੋ ਜਾਂਦਾ। ਚੰਗੀ ਤਰ੍ਹਾਂ ਸਾਰੇ ਅਚਾਰ ਨੂੰ ਆਪਾਂ ਮਿਕਸ ਕਰ ਲਿਆ। ਜਦੋਂ ਹੀ ਇਹਦਾ ਵਧੀਆ ਜਿਹਾ ਕਲਰ ਆ ਗਿਆ, ਫਿਰ ਇਹਨੂੰ ਤੁਸੀਂ ਦੋ ਚਾਰ ਘੰਟਿਆਂ ਲਈ ਢੱਕ ਕੇ ਇੱਕ ਸਾਈਡ ਤੇ ਰੱਖ ਦਿਓ। ਨਾਲ ਨਾਲ ਹਿਲਾਉਂਦੇ ਰਹੋ। ਗਰਮੀ ਦਾ ਮੌਸਮ ਹੈ, ਜ਼ਿਆਦਾ ਦੇਰ ਤੱਕ ਤੁਸੀਂ ਇਹਨੂੰ ਓਪਨ ਵਿੱਚ ਨਹੀਂ ਰੱਖਣਾਗਾ। ਆਪਾਂ ਕਿਸੇ ਜਾਰ ਵਗੈਰਾ ਵਿੱਚ ਛੇਤੀ ਪਾ ਲਾਂਗੇ, ਪਰ ਇੱਕ ਕੱਚ ਦੇ ਬਾਉਲ ਵਿੱਚ ਕੱਢ ਕੇ ਆਪਾਂ ਢੱਕ ਦਾਂਗੇ ਤਾਂ ਕਿ ਮਸਾਲੇ ਆ ਜਿਹੜੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣ। ਤਿੰਨ ਚਾਰ ਘੰਟਿਆਂ ਦੇ ਵਿੱਚ ਵਿੱਚ ਜਿੰਨਾ ਚਿਰ ਤੁਸੀਂ ਬਾਹਰ ਰੱਖੋਗੇ, ਇਹਨੂੰ ਕਈ ਵਾਰੀ ਮਿਕਸ ਕਰ ਦੇਣਾ ਹੈਗਾ। ਉਸ ਤੋਂ ਬਾਅਦ ਜਦੋਂ ਹੀ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਗਏ, ਕਿਸੇ ਵੀ ਕੱਚ ਦੇ ਜਾਰ ਵਿੱਚ ਅਚਾਰ ਪਾ ਕੇ ਤੁਸੀਂ ਰੱਖ ਦਿਓ, ਇਹ ਲੰਬੀ ਦੇਰ ਚੱਲੂਗਾ। ਪਰ ਆਪਾਂ ਜਿਸ ਦਾ ਵੀ ਅਚਾਰ ਤਿਆਰ ਕੀਤਾ ਸੀ, ਉਹਨਾਂ ਨੇ ਜਿਹੜੇ ਬਾਕਸ ਭੇਜੇ ਸੀ, ਆਪਾਂ ਉਹਨਾਂ ਵਿੱਚ ਪਾ ਕੇ ਅਚਾਰ ਨੂੰ ਬੰਦ ਕਰ ਦਿੱਤਾ। ਰੋਜ਼ ਅਚਾਰ ਨੂੰ ਹਿਲਾਉਂਦੇ ਰਹੋ, ਤੇਲ ਦੀ ਜ਼ਰੂਰਤ ਹੋਵੇ ਹੋਰ ਪਾ ਲਿਓ। ਕਈ ਭੈਣਾਂ ਦੇ ਕਮੈਂਟ ਆਉਂਦੇ ਆ ਕਿ ਸਾਡੇ ਹੱਥੋਂ ਅਚਾਰ ਖਰਾਬ ਹੋ ਜਾਂਦਾ। ਅਚਾਰ ਨੂੰ ਕਦੇ ਵੀ ਗਿੱਲਾ ਹੱਥ ਨਾ ਲਗਾਇਓ, ਗਿੱਲਾ ਚਮਚ ਨਾ ਵਰਤਿਓ ਤੇ ਰੋਜ਼ ਹਿਲਾਉਂਦੇ ਰਹੋ। ਤੁਹਾਡਾ ਅਚਾਰ ਹੈ ਜਿਹੜਾ ਕਦੇ ਖਰਾਬ ਨਹੀਂ ਹੋਊਗਾ। ਸਿੰਪਲ ਜਿਹਾ ਤਰੀਕਾ ਅਚਾਰ ਬਣਾਉਣ ਦਾ, ਟਰਾਈ ਕਰਕੇ ਜ਼ਰੂਰ ਦੇਖਿਓ, ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਤੇ ਮੇਰੇ ਪੇਜ ਨੂੰ ਫੋਲੋ ਕਰ ਲਓ, YouTube ਤੇ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਇਹੋ ਜਿਹੀਆਂ ਵਧੀਆ ਵਧੀਆ ਰੈਸਪੀਆਂ ਲੈ ਕੇ ਮੈਂ ਤੁਹਾਡੇ ਲਈ ਆਉਣੀ ਹੈ, ਜਿਹੜੀਆਂ ਕਿ ਬਣਾਉਣੀਆਂ ਵੀ ਬੜੀਆਂ ਆਸਾਨ ਹੈ। ਵੀਡੀਓ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਮੈਨੂੰ ਤੁਸੀਂ ਜ਼ਰੂਰ ਦੱਸਿਓ। ਮੇਰੀ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।